ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੀ ਐਨ ਵੀ ਕਿਚਨ ਤੁਹਾਡਾ ਸਾਰਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਭਿੰਡੀ। ਭਿੰਡੀ ਆਪਾਂ ਚਾਰ ਤਰੀਕੇ, ਭਿੰਡੀ ਆਪਾਂ ਕੱਟ ਕੇ ਬਰੀਕ ਬਰੀਕ ਤੇ ਫਿਰ ਬਣਾਵਾਂਗੇ। ਆ ਦੇਖੋ, ਜਿਸ ਤਰ੍ਹਾਂ ਮੈਂ ਬਰੀਕ ਬਰੀਕ ਕੱਟ ਰਹੀ ਹਾਂ ਤੇ ਇਹਨੂੰ ਆਪਾਂ ਤਲ ਲਵਾਂਗੇ। ਇਸ ਤਰ੍ਹਾਂ ਕੱਟਣੀ ਆ। ਇਹਨੂੰ ਚਾਰ ਪੀਸਾਂ ਦੇ ਵਿੱਚ ਕਰ ਲੈਣਾ ਤੇ ਬਰੀਕ ਬਰੀਕ ਭਿੰਡੀ ਨੂੰ ਕੱਟ ਲੈਣਾ ਹੈ ਤੇ ਬਹੁਤ ਹੀ ਕਰੰਚੀ ਬਣਦੀ ਹੈ ਤੇ ਖਾਣ 'ਚ ਵੀ ਬਹੁਤ ਸਵਾਦ ਬਣਦੀ ਆ। ਤੇ ਇਸ ਤਰੀਕੇ ਨਾਲ ਆਪਾਂ ਸਾਰੀਆਂ ਭਿੰਡੀਆਂ ਕੱਟ ਲੈਣੀਆਂ ਆ। ਹਾਂਜੀ, ਆਪਾਂ ਭਿੰਡੀਆਂ ਸਾਰੀਆਂ ਕੱਟ ਲਈਆਂ ਪਤਲੀਆਂ ਪਤਲੀਆਂ ਚਾਰ ਪੀਸਾਂ ਦੇ ਵਿੱਚ, ਤੇ ਹੁਣ ਆਪਾਂ ਇਹਨਾਂ ਨੂੰ ਤੜਕਾ ਲਗਾਵਾਂਗੇ ਤੇ ਨਾਲ ਹੀ ਪਿਆਜ਼ ਵੀ ਆਪਾਂ ਇਸੇ ਤਰੀਕੇ ਦੇ ਨਾਲ ਛੋਟੇ ਛੋਟੇ ਵਿੱਚ ਕੱਟ ਕੇ, ਬਹੁਤ ਹੀ ਕਰੰਚੀ ਭਿੰਡੀਆਂ ਬਣ ਕੇ ਤਿਆਰ ਹੁੰਦੀਆਂ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਖਾਇਓ। ਚਲੋ ਫਿਰ ਆਪਾਂ ਤੜਕਾ ਲਗਾਣੇ ਆ। ਇੱਕ ਫਰਾਈ ਦੇ ਇੱਕ ਫਰਾਈ ਪੈਨ ਦੇ ਵਿੱਚ ਆਪਾਂ ਤੇਲ ਪਾਇਆ ਹੋਇਆ ਆ। ਤੇਲ ਨੂੰ ਆਪਾਂ ਗਰਮ ਹੋਣ ਦਿੰਦੇ ਆ ਤੇ ਨਾਲ ਹੀ ਆਪਾਂ ਪਿਆਜ਼ ਕੱਟ ਲੈਂਦੇ ਆ ਬਰੀਕ ਬਰੀਕ। ਆ ਬਰੀਕ ਬਰੀਕ ਪਿਆਜ਼ ਕੱਟੇ ਹੋਏ ਆ, ਇਹਦੇ 'ਚ ਲੰਬੇ ਪਿਆਜ਼ ਨਹੀਂ ਪਾਵਾਂਗੇ ਆਪਾਂ। ਤੇ ਮੈਂ ਦੋ ਪਿਆਜ਼ ਲਏ ਹੋਏ ਆ, ਇਹ ਦੋਵੇਂ ਹੀ ਕੱਟ ਲਵਾਂਗੇ। ਆਇਲ ਆਪਣਾ ਗਰਮ ਹੋ ਗਿਆ, ਆਪਾਂ ਜੀਰਾ ਬਾਅਦ 'ਚ ਪਾਵਾਂਗੇ, ਪਹਿਲਾਂ ਆਪਾਂ ਇਹਨਾਂ ਨੂੰ ਪਾਵਾਂਗੇ ਭਿੰਡੀਆਂ ਨੂੰ। ਆਪਾਂ ਸਾਰੀਆਂ ਭਿੰਡੀਆਂ ਪਾ ਲਈਆਂ ਤੇ ਇਹਨੂੰ ਆਪਾਂ ਪਹਿਲਾਂ ਭੁੰਨਾਂਗੇ। ਨਾਲ ਹੀ ਆਪਾਂ ਪਿਆਜ਼ ਵੀ ਪਾਉਣੇ, ਇਹਨੂੰ ਇੱਕ ਦੋ ਮਿੰਟ ਆਪਾਂ ਫਰਾਈ ਹੋਣ ਦੇਵਾਂਗੇ ਭਿੰਡੀਆਂ ਨੂੰ। ਜਿਹੜਾ ਲੇਸ ਵਗੈਰਾ ਨਿਕਲਦੀ ਹੈ, ਉਹ ਵੀ ਨਹੀਂ ਨਿਕਲੇਗੀ ਇਸ ਤਰੀਕੇ ਨਾਲ ਕਰਨ ਨਾਲ, ਤੇ ਕਰੰਚੀ ਤੇ ਖਿਲੀਆਂ ਖਿਲੀਆਂ ਭਿੰਡੀਆਂ ਬਣ ਕੇ ਤਿਆਰ ਹੋਣਗੀਆਂ। ਹੁਣ ਆਪਾਂ ਨੂੰ ਇੱਕ ਦੋ ਮਿੰਟ ਭੁੰਨਣਾ ਹੈ। ਨਾਲ ਹੀ ਆਪਾਂ ਬਰੀਕ ਬਰੀਕ ਪਿਆਜ਼ ਕੱਟ ਲਏ ਆ ਤੇ ਨਾਲ ਜੇ ਤੁਸੀਂ ਟਮਾਟਰ ਪਾਉਣਾ ਚਾਹੁੰਦੇ ਪਾ ਸਕਦੇ ਜੋ, ਤੇ ਇੱਕ ਆਪਾਂ ਹੁਣ ਆਪਾਂ ਟਮਾਟਰ ਵੀ ਨਾਲ ਪਾਵਾਂਗੇ। ਜਿਸ ਤਰੀਕੇ ਨਾਲ ਆਪਾਂ ਪਿਆਜ਼ ਕੱਟੇ, ਉਸ ਤਰੀਕੇ ਨਾਲ ਹੀ ਆਪਾਂ ਟਮਾਟਰ ਬਰੀਕ ਬਰੀਕ ਕੱਟ ਲਏ ਆ। ਦੋ ਮਿੰਟ ਭੁੰਨਦਿਆਂ ਨੂੰ ਹੋ ਗਏ ਆ ਤੇ ਨਾਲ ਹੀ ਆਪਾਂ ਹੁਣ ਪਿਆਜ਼ ਟਮਾਟਰ ਪਾਤੇ ਆ। ਹੁਣ ਇਹਨਾਂ ਨੂੰ ਭੁੰਨਾਂਗੇ ਦੋ ਕੁ ਮਿੰਟ, ਫਿਰ ਆਪਾਂ ਲੂਣ ਮਿਰਚ ਪਾਵਾਂਗੇ ਜੋ ਸਵਾਦ ਅਨੁਸਾਰ ਪੈਂਦਾ। ਪਿਆਜ਼ ਵੀ ਥੋੜ੍ਹੇ ਜਿਹੇ ਹੋ ਗਏ ਆ ਮਿਕਸ ਉਹਨਾਂ ਦੇ ਨਾਲ ਹੀ, ਤੇ ਹੁਣ ਆਪਾਂ ਸਵਾਦ ਅਨੁਸਾਰ ਪਾਵਾਂਗੇ ਮਿਰਚ, ਜਿੱਦਾਂ ਵੀ ਤੁਸੀਂ ਤੇਜ਼ ਘੱਟ ਖਾਣਾ ਚਾਹੁੰਦੇ ਹੋ। ਨਮਕ ਸਵਾਦ ਅਨੁਸਾਰ, ਹਲਦੀ, ਨਾਲ ਹੀ ਥੋੜ੍ਹਾ ਜਿਹਾ ਆਪਾਂ ਗਰਮ ਮਸਾਲਾ ਪਾਵਾਂਗੇ। ਹੁਣ ਆਪਾਂ ਮਿਕਸ ਕਰਦੇ ਹਾਂ।
ਮਿਕਸ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਪਾਵਾਂਗੇ। ਇਹਦੇ ਨਾਲ ਭਿੰਡੀ ਦਾ ਬਹੁਤ ਹੀ ਕਰੰਚੀ ਸਵਾਦ, ਖੱਟਾ ਮਿੱਠਾ ਜਿਹਾ ਆਉਂਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀਆਂ। ਹੁਣ ਆਪਣੇ ਸਾਰੇ ਮਸਾਲੇ ਭਿੰਡੀਆਂ ਵਿੱਚ ਪੈ ਗਏ ਆ ਤੇ ਹੁਣ ਆਪਾਂ ਦੋ ਤੋਂ ਜਾਂ ਤਿੰਨ ਕੁ ਮਿੰਟ ਇਹਨਾਂ ਨੂੰ ਆਪਾਂ ਢੱਕ ਕੇ ਪਕਾ ਲਵਾਂਗੇ। ਹਾਂਜੀ, ਆਪਣੀਆਂ ਭਿੰਡੀਆਂ ਬਣ ਕੇ ਤਿਆਰ ਹੋ ਗਈਆਂ। ਦੇਖੋ, ਥੋੜ੍ਹੀਆਂ ਥੱਲੇ ਲੱਗ ਗਈਆਂ, ਜਾਣੀ ਕਿ ਸੇਕ ਜ਼ਿਆਦਾ ਹੀ, ਪਰ ਤੁਸੀਂ ਘੱਟ ਕਰ ਲਿਓ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈਆਂ। ਦੇਖੋ, ਜੇਕਰ ਮੇਰੀ ਵੀਡੀਓ ਵਧੀਆ ਲੱਗਦੀ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਆ। Thanks for watching.